ਨਾਰੇ ਬਾਅਦ ਕਿੰਨੇ ਚੱਲਦੇ मुर्दा मंत्री तमान मोदीा दुर्दा ਮਰਦਾ ਮਰਦਾ ਆਮ ਆਦਮੀ ਪਾਰਟੀ ਹਾਏ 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 ਆਮ ਦਾ ਕੇਂਦਰੀ ਵਾਲ ਹਾਏ ਹਾਏ ਜੈ ਹਰੇ ਹਾਏ ਹਾਏ ਕਰੇ ਸਿਪਾ ਹਾਏ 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 ਪਰ ਵੱਲੋਂ ਅੱਜ ਜਿਹੜਾ ਦੇਖਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਬੜੀ ਖੁਸ਼ੀ ਤੇ ਚਾਰ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ ਉਹਦਾ ਸੁਪਰੀਮੋ ਜਿਹੜਾ ਗੋਬਤ ਤੌਰ ਤੇ ਸਰਕਾਰ ਪੰਜਾਬ ਚ ਬਣੀ ਵੀ ਤੇ ਰਾਜ ਭਾਗ ਤੇ ਕਬਜ਼ਾ ਕਰੀ ਬੈਠਾ ਹੈ ਉਹਦਾ ਤੇ ਉਹਦਾ ਬੜਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਅਸੀਂ ਇੱਥੇ ਪਟਿਆਲਾ ਗੜ ਪਤਲਾ ਫੂਕ ਰਿਆਂ ਇਹਦਾ ਇਸ ਕਰਕੇ ਆ ਕਿ ਅਸੀਂ ਹੈਰਾਨ ਆ ਕੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਕੱਲ ਜੰਤਕ ਮੰਨ ਗਿਆ ਪਾਰਲੀਮੈਂਟ ਦੇ ਵਿੱਚ ਕਿ ਜਿਹੜੀ ਪੰਜਾਬ ਸਰਕਾਰ ਆ ਦੇਖਣ ਨੂੰ ਇਹ ਸਾਡੀ ਵੀ ਪਰ ਸਾਰਾ ਕੁ ਕਰਾਾ ਅਸੀਂ ਰਿਆਂ ਇਹ ਹੈ ਭਾਈ ਅੰਬਰਤਪਾਲ ਸਿੰਘ ਨੂੰ ਬਾਹਰ ਲਿਆਂ ਜਿਹੜਾਂ ਚ ਸੁੱਟਿਆ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭੰਡਾਰਾ ਵਾਲੇ ਦੀ ਤਰ੍ਹਾਂ ਲੋਕਾਂ ਨੂੰ ਲੱਗਦਾ ਸੀ ਜਿਹੜਾ ਉਹ ਆਜਾ ਕੰਮ ਕਰੂ ਅਸੀਂ ਉਹਨੂੰ ਇਹੋ ਜਿਹੇ ਬਾਹਰ ਲਿਆਂ ਜਿਹੜਾ ਸੁੱਟਾਂਗੇ ਉਹ ਵੀ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸੀਂ ਕਰਾਇਆ ਤੇ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਨਾਲ ਮੀਟਿੰਗ 'ਚ ਬੁਲਾ ਕੇ ਐਨ ਪੂਰਾ ਚਾਹ ਪਾਣੀ ਪਿਲਾ ਕੇ ਉਹ ਤੋਂ ਬਾਅਦ ਜਦੋਂ ਕੇਂਦਰ ਦੇ ਮੰਤਰੀ ਮੁੜ ਜਾਂਦੇ ਨੇ ਤੇ ਸਾਡਾ ਮੁੱਖ ਮੰਤਰੀ ਜਿਹੜਾ ਉਹਨਾਂ ਦਾ ਹੱਥ ਝੋਕਾ ਬਣਿਆ ਹੋਇਆ ਹੈ ਉਹ ਜਦੋਂ ਮਹਾਲੀ ਆ ਜਾਂਦੇ ਨੇ ਕਿਸਾਨਾਂ ਦਾ ਜਥਾ ਉੱਥੋਂ ਫੜ ਕੇ ਜੇਲਾਂ ਚ ਸੁੱਟਦਾ ਤੇ ਖਡੌਰੀ ਤੇ ਪਾਤੜਾ ਤੇ ਜਿਵੇਂ ਹੱਲਾ ਬੋਲਿਆ ਇਹ ਅਸੀਂ ਤਾਂ ਐ ਲੱਗਦਾ ਮੈਨੂੰ ਤਾਂ ਕਿ 84ਵੇਂ ਕੇ ਅਸੀਂ ਇਹ ਘਟਨਾਵਾਂ ਦੇਖੀਆ ਸੀ ਉਦੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਦੱਸਦੇ ਨੇ ਕਿ ਜਦ ਹੱਲਾ ਹੱਲੇ ਪਏ ਨੇ ਪਾਕਿਸਤਾਨ ਅੱਡ ਹੋਇਆ ਉਦੋਂ ਕਹਿੰਦੇ ਇਹ ਗੱਲਾਂ ਹੁੰਦੀਆਂ ਸੀ ਵੀ ਜਿਹੜੇ ਨੂੰ ਦੇਖ ਚੱਕ ਲੋਏ ਇੱਧਰ ਸਾੜਾ ਫੂਕ ਕਰ ਦੋ ਇੱਧਰ ਲੁੱਟ ਕੇ ਲੈ ਜਾਓ ਆ ਸਾਡਾ ਕਾਰਸੇ ਵਾਲੇ ਬਾਬਿਆਂ ਵਾਂਗੂ ਇੱਕ ਇੱਕ ਬੋਰੀ ਇਕੱਠੀ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਦਾ ਜੋ ਉੱਥੇ ਟਰੈਕਟਰ ਟਰਾਲੀਆਂ ਲੋਨਾਂ ਤੇ ਸੀ ਉਹ ਸਾਰੀਆਂ ਇਕੱਠੀਆਂ ਕਰੀਆਂ ਜਿਵੇਂ ਲੁੱਟ ਮਚਾਈ ਗਈ ਹੈ ਇਹ ਸਾਰੀ ਕਿਰਪਾ ਨਵੇਂ ਬੜੀ ਭਗਵੰਤਮਾਨ ਦੀ ਸਰਕਾਰ ਦੀ ਕੇਜਰੀਵਾਲ ਦੀ ਸਿਹਤ ਹੁਣੇ ਆਇਆ ਤਿੰਨ ਦਿਨ ਕੇਜਰੀਵਾਲ ਪੰਜਾਬ ਚ ਆ ਕੇ ਚੜ੍ਹਤਾ ਚੰਦ ਰੌਲਾ ਕੀ ਹੈ ਕਿ ਸਾਨੂੰ ਪਾੜ ਕੇ ਪਹਿਲਾਂ ਤਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਦੇ ਸੀ ਹੁਣ ਸਾਡੇ ਹਿੰਦੂ ਭਰਾਵਾਂ ਨੂੰ ਕਾਂਗਰਸ ਵਾਲੀ ਸੋਚ ਹਿੰਦੂ ਭਰਾਵਾਂ ਨੂੰ ਸਭ ਤੋਂ ਵੱਖ ਕਰਕੇ ਇਹ ਲੁਧਿਆਣੇ ਦੀ ਚੋਣ ਜਿੰਨੀ ਚਾਹੁੰਦੇ ਨੇ ਉਹ ਲੱਖ ਵਾਰੀ ਜਿੱਤੋ ਪਹਿਲਾਂ ਕਿਹੜਾ ਤੁਸੀਂ ਹਾਰਿਓ ਸਰਕਾਰਾਂ ਲੈ ਜਾਂਦੀਆਂ ਹੁੰਦੇ ਨੇ ਜਿੰਨੀ ਚੋਣਾ ਪਰ ਜੋ ਕੰਡੇ ਬੀਜ ਦਿਓ ਮੁੱਖ ਮੰਤਰੀ ਸਾਹਿਬ ਜਿਵੇਂ ਪਹਿਲਾਂ ਇੱਥੋਂ ਢਿੰਗਾ ਦੇ ਡੋਰ ਵਾਂਗੂ ਮਾੜ ਕੇ ਭੇਜਦੇ ਨੇ ਜਿੰਨਾਂ ਜਿਨ੍ਹਾਂ ਨੇ ਪੰਜਾਬ ਨਾਲ ਪੰਗਾ ਲਿਆ ਉਹੀ ਰਾਹ ਤੁਹਾਨੂੰ ਦਿਖਾਵਾਂਗੇ ਸਮਾਂ ਦੂਰ ਨਹੀਂ ਨੇੜੇ ਹੀ ਐ ਸਾਡਾ ਮੁੱਖ ਮੰਤਰੀਓ ਘੋੜੀ ਬਣ ਗਿਆ ਹੁਣ ਤਾਂ ਸਾਨੂੰ ਇਹ ਜਾਨਾਂ ਦੇਣੀਆਂ ਪੈਣਗੀਆਂ ਜਿਵੇਂ ਸੁਭਕਰਮ ਗੋਲੀ ਨਾਲ ਮਰਿਆ ਅਸੀਂ ਹੁਣ ਮੂਵਮੈਂਟ ਕਦੇ ਬੰਦ ਕਰਦਾਂਗੇ ਸਾਨੂੰ ਮੂਵਮੈਂਟਾਂ ਲੜਨੀਆਂ ਪੈਣਗੀਆਂ ਸਹਾਦਤਾਂ ਹੋਣਗੀਆਂ ਪਰ ਅਸੀਂ ਇੱਕ ਇੱਕ ਕਤਰਾ ਕਤਰਾ ਬਹਾਦਾਂਗੇ ਪਿੱਛੇ ਵੀ ਹਟਾਂਗੇ ਕੋਈ ਕਾਲਾ ਕਾਨੂੰਨੀ ਮੋਦੀ ਦਾ ਇੱਥੇ ਲਾਗੂ ਹੋਣ ਦਵਾਗੇ ਜਿਵੇਂ ਹੈਰਾਨ ਹੋਵੋਗੇ ਤੁਸੀਂ ਕਿ ਜੇ ਹੁਣ ਬੰਦੇ ਦੀ ਜਮੀਰ ਮਰ ਜੇ ਉਹਦਾ ਕੀ ਇਲਾਜ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮਾਫੀ ਮੰਗੇ ਵੀ ਅਸੀਂ ਕਾਲੀ ਕਰਕੇ ਜੀਏ ਕਾਨੂੰਨਾਂ ਚ ਜੇ ਦੁਬਾਰਾ ਫੇਰ ਪੰਗਾ ਲੈਂਦਾ ਹੈ ਭਗਵਾਨ ਤਮਾਨ ਨੂੰ ਵਰਤ ਕੇ ਕੇਜਰੀਵਾਲ ਨੂੰ ਵਰਤ ਕੇ ਜਿਹੜੇ ਕਿ ਸਾਰੇ ਆਰਐਸਐਸ ਦੇ ਚਹੇਤੇ ਬਣੇ ਹੋਏ ਨੇ ਜੇ ਹੋਜੀ ਚਾਲ ਖੇਡਣਗੇ ਪੰਜਾਬ ਫੇਰ ਇੱਕ ਕਾਤਰਾ ਕਰਦਾ ਖੂਨ ਦਾ बहाਉਣ ਨੂੰ ਤਿਆਰ ਆ ਦੂਸਰਾ ਮੈਂ ਕਹਿੰਦਿਆਂ ਬਿਲਕੁਲ ਸਾਡੇ ਹਿੰਦੂ ਭਰਾ ਵਪਾਰੀ ਭਰਾ ਥੋੜਾ ਤੇ ਸਾਡਾ ਨੌ ਬਾਸ ਦਾ ਰਿਸ਼ਤਾ ਹੈ ਜਿਵੇਂ ਮਜ਼ਦੂਰਾਂ ਨਾਲ ਹੈ ਜੱਟ ਦਾ ਇਸੇ ਤਰ੍ਹਾਂ ਤੁਸੀਂ ਬਿਲਕੁਲ ਇਹਨਾਂ ਦੀਆਂ ਗੱਲਾਂ ਚ ਨਾ ਆਓ ਠੀਕ ਹੈ ਜੇ ਰਸਤਾ ਬਲੌਗ ਸੀ ਤੁਸੀਂ ਕੱਲਿਆਂ ਨਹੀਂ ਲੰਘਣਾ ਅਸੀਂ ਵੀ ਜਾਂਦੇ ਸੀ ਕਿ ਇਹਦਾ ਰਿਸ਼ਤੇਦਾਰ ਛੱਡਣ ਕੋਈ ਬਾਹਰ ਔਖੇ ਸੀ ਪਰ ਕਰੇ ਹਰਿਆਣੇ ਦੀ ਸਰਕਾਰ ਨੇ ਆ ਔਖੇ ਉੱਥੋਂ ਹਰਿਆਣੇ ਵਾਲਿਆਂ ਨੇ ਕੰਧਾਂ ਕਰੀਆਂ ਨੇ ਨਾ ਕਿ ਕਿਸਾਨਾਂ ਨੇ ਅਈਦਾ ਪਿੱਟ ਪਿੱਟ ਮਾਰ ਕੇ ਕਹ ਕੇ ਜੀ ਤੁਸੀਂ ਰਸਤਾ ਸੀ ਖੋਲਦੇ ਆ ਸਾਨੂੰ ਜਾਣ ਦਾ ਦਿੱਲੀ ਜੇ ਦੇ ਇਥੋਂ ਦਾ ਮੁੱਖ ਮੰਤਰੀ ਸਾਡਾ ਹੁੰਦਾ ਕੈਬਨਿਟ ਮੰਤਰੀ ਬਣੇ ਹੋਏ ਸਾਡੇ ਹੁੰਦੇ ਤਾਂ ਇਹ ਹੂਟਰ ਮਾਰਦੇ ਗੱਡੀਆਂ ਮੂਹਰੇ ਲੈ ਕੇ ਜਾਂਦੇ ਤੇ ਮਗਰ ਕਿਸਾਨਾਂ ਦੀਆਂ ਟਰਾਲੀਆਂ ਜਾਂਦੀਆਂ ਛੱਡਿਆ ਹੁੰਦੇ ਜੰਤ ਮੰਤਰ ਨਾ ਲੜਾਈ ਝਗੜਾ ਨਾ ਹੋਰ ਪਰ ਨਹੀਂ ਬਿੱਲੀ ਥੈਲੇ ਤੋਂ ਬਾਹਰ ਆ ਕੇ ਮੂੰਹ ਦਿਖਾ ਗਈ ਅਮਰਸਾਹ ਨੇ ਜਨਤਕ ਪਾਰਲੀਮੈਂਟ ਚ ਕਹਿਤਾ ਕਿ ਮਈ ਇਹ ਸਾਰਾ ਕੁਝ ਅਸੀਂ ਕਰਾ ਰਹੇ ਆ ਮੁੱਖ ਮੰਤਰੀ ਸਾਨੂੰ ਐਡਾ ਵਧੀਆ ਮਿਲ ਗਿਆ ਜਿਹਦੇ ਚ ਬਿਆਸ ਸਿੰਘ ਦੀ ਰੂਹ ਆ ਗਈ ਜਿਵੇਂ ਅਸੀਂ ਕਹਿੰਦੇ ਹਾਂ ਉਮਜਵੇਂ ਕਰੀ ਜਾ ਰਹੇ ਪਰਤਪਾਲ ਸਿੰਘ ਕੱਲਾ ਖੀ ਜਿੱਥੋਂ ਇੱਕ ਉਧਰ ਜੰਮੂ ਕਸ਼ਮੀਰ ਤੋਂ ਜਿੱਤੇ ਆ ਉਹ ਵੀ ਇਸੇ ਤਰ੍ਹਾਂ ਇਹਨਾਂ ਦੀ ਉਹ ਪੁਲਿਸ ਤੋਂ ਇਹ ਕੇਸ ਕੋ ਹੁੰਦੇ ਨੇ ਦੇਸ਼ ਤਰੋਹੀ ਹੋ ਗਿਆ ਜੀ ਦੇਸ਼ ਟੁੱਟ ਜੂ ਉਹ ਜਿਹੜੇ ਤੁਸੀਂ ਉੱਥੇ ਪੁੱਠੇ ਸਿੱਧੇ ਕੰਮ ਕਰਦੇ ਆਂ ਦੀਦਲ ਸੁਤੰਤਰ ਦੇ 90 ਦੇ ਵਿੱਚ ਆ ਪੋਤਲਾ ਭੂਕੇ ਆ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਉਹਨਾਂ ਦਾ ਸੁਪਰੀਮੋ ਕੇਜਰੀਵਾਲ ਦਾ ਜੋ ਅੱਜ ਪੁਤਲਾ ਅਸੀਂ ਅਕਾਲੀ ਦਲ ਸੁਤੰਤਰ ਵੱਲੋਂ ਫੂਕ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਜੋ ਕਿਸਾਨਾਂ ਨਾਲ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ ਮੀਟਿੰਗ ਕਰਕੇ ਉਹਨਾਂ ਦੇ ਬਾਅਦ ਚ ਪੂਰੀ ਵੱਡੀ ਫੋਰਸ ਭੇਜ ਕੇ ਸਾਡਾ ਸੰਭੂ ਬੈਰੀਅਰ ਤੇ ਖਨੌਰੀ ਬਾਡਰ ਦੋਨਾਂ ਥਾਵਾਂ ਤੋਂ ਕਿਸਾਨਾਂ ਨਾਲ ਧੱਕਾ ਕੀਤਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦਾ ਸਾਰਾ ਸਮਾਨ ਚੋਰੀ ਕਰਕੇ ਉਥੋਂ ਦੇ ਲੋਕ ਲੈ ਗਏ ਉਹਨਾਂ ਦਾ ਜੋ ਪੱਖੇ ਤੇ ਕੂਲਰ ਤੇ ਉਹਨਾਂ ਦੇ ਸਿਲੰਡਰ ਤੇ ਇੱਥੋਂ ਤੱਕ ਕਿ ਟਰੈਕਟਰ ਵੀ ਚੋਰੀ ਹੋਣ ਦਾ ਖਤਰਾ ਹੈ ਇਹ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਹੈ ਇਹਦਾ ਖਮਿਆਜਾ ਇਹ ਆਉਣ ਵਾਲੇ ਸਮੇਂ 'ਚ ਭਗਵੰਤਬਾਨ ਜੀ ਤੁਹਾਨੂੰ ਭੁਗਤਣਾ ਪੈਣਾ ਹੈ ਭਲੇਖੇ 'ਚ ਨਾ ਰਹੇ ਹੋ ਵੀ ਤੁਹਾਨੂੰ 92 ਸੀਟਾਂ ਸੀ ਪਹਿਲਾਂ ਦੇਤੀਆਂ ਹੁਣ ਤੁਸੀਂ ਥਿਹਾਉਣੇ ਨਹੀਂ ਜਿਵੇਂ ਦਿੱਲੀ 'ਚ ਤੁਹਾਡਾ ਬੁਰਾ ਹਾਲ ਹੋਇਆ ਓਕਣੇ ਇੱਥੇ ਜੋ ਸਾਡੇ ਦੇਸ਼ ਦਾ ਕਿਸਾਨ ਅੰਨਦਾਤਾ ਜਿਹਦੇ ਨਾਲ ਤੁਸੀਂ ਧੱਕਾ ਕਰਿਆ ਇਹ ਤੁਹਾਨੂੰ ਭੁਗਤਣੀ ਪੈਣੀ ਹੈ ਵੀ 2 ਸਾਲ ਰਹਿ ਗਏ ਤੂੰ ਫੇਰ ਬੇਕਰ ਹੁਣ ਤਾਂ ਤੂੰ ਬਣ ਗਿਆ ਦੀ ਸਪੀਕਰ ਲੋਕਾਂ ਦਾ ਬਣਾਇਆ ਵਾ ਉਹ ਤਾਂ ਬਾ ਸਾਡੇ ਚ ਆਉਣਾ ਪਹਿਲਾਂ ਉੱਥੇ ਸਾਡੇ ਬਰਗਾੜੀ ਮੋਰਚੇ ਤੇ ਮੈਂਦਾ ਰਿਹਾ ਜੇ ਗੁਰੂ ਗ੍ਰੰਥ ਸਾਹਿਬ ਨੂੰ ਇਹ ਲੋਕ ਮੰਨਦੇ ਹੁਣ ਆਪਣੇ ਧਰਮ ਨੂੰ ਮੰਨਦੇ ਹੋਣ ਫੇਰ ਬਰਗਾੜੀ ਵਾਲਾ ਇਨਸਾਫ ਦੇਤਾ ਬੇਅਦਬੀਆਂ ਦੇ ਸਾਹ ਮਿਲ ਗਿਆ ਗੋਲੀ ਨਾਲ ਸਿੰਘ ਸ਼ਹੀਦ ਕਰੇ ਉਹਨਾਂ ਨੂੰ ਇਨਸਾਫ ਮਿਲ ਗਿਆ ਸੰਤਮਾ ਸਾਹਿਬ ਮੂੰਹ ਖਲਾਏਗਾ ਜਨਤਕ ਦੱਸਾਂਗੇ ਵੀ ਤੁਸੀਂ ਕਿਵੇਂ ਚੋਰ ਮੋਰੀ ਸਾਡੇ ਚ ਬਣ ਕੇ ਕਿਵੇਂ ਪੰਜਾਬ ਠੱਗਿਆ ਜਦੋਂ ਕਿ ਕਿਸਾਨ ਲੋਕ ਇਕੱਠੇ ਹੋ ਕੇ ਜਿਹੜਾ ਕਨੌਰ ਤੋਂ ਐਮਐਲਏ ਜਿੱਤਿਆ ਗਰਲਾਲ ਕਨੌਰ ਖਡਾਰੀ ਵੀ ਐ ਮੈਂ ਮੱਥੇ ਤੇ ਹੱਥ ਮਾਰਿਆ ਯਾਰ ਤੂੰ ਖਡਾਰੀ ਨੂੰ ਤਾਂ ਤੂੰ ਜਿਹਦੇ ਹੁੰਦੇ ਨੇ ਪਹਿਲਮਾਨਾਂ ਨੂੰ ਲੋਕ ਸਾਡੇ ਪੰਜਾਬ ਵਾਲੇ ਕਿ ਜਦੋਂ ਪਤਾ ਲੱਗਾ ਕਹਿੰਦੇ ਦੋ ਤਿੰਨ ਟਰਾਲੀਆਂ ਟਰੈਕਟਰ ਉਹਦੇ ਘਰੋਂ ਮਿਲੇ ਨੇ ਉਹ ਜੇ ਇਹੋ ਜਿਹਾ ਕੰਮ ਕਿਤੇ ਇਹ ਤਾਂ ਨਹੀਂ ਹੈ ਗਰਲਾਲ ਸਿਆ ਜਿੱਨਾ ਕਿ ਤਾਂ ਉੱਥੇ ਮਾੜਾ ਮੋਟਾ ਕਦੇ ਗਲਤੀ ਨਾ ਲੰਗਰ ਭੇਜਦਾ ਹੂ ਕਿਸਾਨਾਂ ਨੂੰ ਕਿਤੇ ਉਹ ਤਾਂ ਨਹੀਂ ਪੈਸੇ ਪੂਰੇ ਕਰਨ ਲੱਗ ਗਏ ਤੁਸੀਂ ਹੁਣ ਉਹ ਕਹਿ ਰਿਹਾ ਕਹਿੰਦਾ ਮੇਰਾ ਨਹੀਂ ਉਹ ਪਾਈ ਜੇ ਤੇਰਾ ਨਹੀਂ ਸਰਕਾਰ ਤੁਹਾਡੀ ਆ ਨਾ ਕਾਂਗਰਸੀਆਂ ਦੀਆਂ ਨਾ ਬਾਦਲਾਂ ਦੀਆਂ ਨਾ ਬੀਜੇਪੀ ਦੀ ਐ ਉਹ ਤੁਸੀਂ ਜਨਤਕ ਕਰੋ ਕੀ ਦਾ ਚੋਰ ਤਾਂ ਹੈਗਾ ਨਾ ਤੇਰੇ ਇਲਾਕੇ ਚ ਜਿਹਦੇ ਘਰੋਂ ਮਿਲੀ ਨੇ ਉਹਦਾ ਲਾਉਣ ਲੈ ਅਰ ਦੱਸ ਜਨਤਕ ਕਿ ਉਹਦੇ ਉਥੇ ਕਿਤੇ ਤੇਰੇ ਹੀ ਵਰਕਰ ਤਾਂ ਨਹੀਂ ਜੇ ਤੇਰਾ ਵਰਕਰ ਵੀ ਹੋਇਆ ਫੇਰ ਵੀ ਜਿਵੇਂ ਆ ਟਰੱਕ ਜੁਲੀਆਂਾਂ ਦੇ ਰੌਲੇ ਪਾਏ ਰਹੇ ਨੇ ਸਾਰੀ ਜਗ੍ਹਾ ਹੀ ਐਮਐਲਏ ਆਪਣੇ ਬੰਦਿਆਂ ਨੂੰ ਧੱਕੇ ਨਾਲ ਬਿਠਾਈ ਜਾਂਦੇ ਨੇ ਕਿਤੇ ਹਾਕਮ ਤਾਂ ਇਹਨਾਂ ਤੌਰ ਲਿਆ ਹੋਵੇ ਇਸ ਕਰਕੇ ਕਿਸਾਨਾਂ ਤੇ ਤਰਸ ਕਰੋ ਤੁਸੀਂ ਫੇਰ ਪੰਜਾਬ ਪੰਜਾਬ ਦੀ ਧਰਤੀ ਤੇ ਆਉਣਾ ਹੈ ਇੱਥੇ ਤੁਹਾਨੂੰ ਤੁਰਨ ਨਹੀਂ ਦੇਣਾ ਕਿਸੇ ਨੇ ਜੋ ਕਾਰਨਾਮੇ ਤੁਸੀਂ ਕਰਨ ਲੱਗੇ ਹੋਏ। ਕਾ ਕੋਈ ਗੱਲ ਨਹੀਂ ਕਰਦੇ ਹੋ। ਪੰਜਾਬ ਸਰਕਾਰ ਮੁਰਦਾਵਾਂ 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 ਕੇਂਦਰ ਸਰਕਾਰ ਮੁਰਦਾਵਾਂ ਮੁਰਦਾਵਾਂ ਕਿਸਾਨ ਇਕਤਾ ਜਿੰਦਾਬਾਦ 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 اڳتا ڏيئي 0 0 0 ਦਾ ਦੇਖਿਓ ਸਿੱਧਾ ਉੱਧਰ ਇੱਧਰ ਵੀ ਦੇਖਦਾ ਉਹ ਮੈਂਦਾ ਤੁਹਾਨੂੰ ਕਰੇਗਾ